ਕਿਸੇ ਤੋਂ ਬਾਹਲੀਆਂ ਉਮੀਦਾਂ ਰੱਖ ਕੇ ਆਪਣਾ ਮਨ ਨਾ ਦੁਖੀ ਕਰਿਆ ਕਰੋ। ਜਿਹਦੇ ਨਾਲ ਜਿੰਨਾ ਚਿਰ ਵੀ ਨਿਭਦੀ ਹੈ, ਸ਼ੁਕਰਾਨਾ ਕਰਿਆ ਕਰੋ। ਸਾਰੀ ਜ਼ਿੰਦਗੀ ਤਾਂ ਬੰਦੇ ਦਾ ਆਪਣਾ ਸਰੀਰ ਵੀ ਇੱਕੋ ਜਿਹਾ ਨਹੀਂ ਰਹਿੰਦਾ। ਦਰਦ ਹੰਢਾਵਣ ਵਾਲਾ ਹੀ ਕਿਸੇ ਦਰਦਮੰਦ ਦਾ ਦਰਦ ਸਮਝ ਸਕਦਾ ਹੈ। ਦਰਦ ਸਮਝਣ ਵਾਲਾ ਕਦੇ ਕਿਸੇ ਨੂੰ ਦਰਦ ਨਹੀਂ ਦੇ ਸਕਦਾ। ਸਾਈਕਲ ਅਤੇ ਜ਼ਿੰਦਗੀ ਉਦੋਂ ਹੀ ਵਧੀਆ ਚੱਲ ਸਕਦੀ ਹੈ ਜਦੋਂ ਦੋਨਾਂ ਵਿੱਚ ਚੈਨ ਹੋਵੇ। ਟੈਨਸ਼ਨ ਨਾ ਲਵੋ, ਤੁਸੀਂ ਇਕੱਲੇ ਨਹੀਂ ਹੋ। ਇੱਥੇ ਜ਼ਿੰਦਗੀ ਨੇ ਸਾਰਿਆਂ ਨੂੰ ਹੀ ਸਤਾਇਆ ਹੋਇਆ ਹੈ। ਕਿਸੇ ਨਾਲ ਈਰਖਾ ਕਰਕੇ ਅਸੀਂ ਉਸ ਦਾ ਕੁਝ ਨਹੀਂ ਵਿਗਾੜ ਸਕਦੇ, ਪਰ ਆਪਣਾ ਸੁੱਖ ਚੈਨ ਜ਼ਰੂਰ ਗਵਾ ਲੈਂਦੇ ਹਾਂ। ਆਪਣੇ ਅੰਦਰ ਕਦੇ ਵੀ ਦਇਆ ਦੀ ਭਾਵਨਾ ਖਤਮ ਨਾ ਹੋਣ ਦਿਓ, ਕਿਉਂਕਿ ਇਹ ਉਹ ਗੁਣ ਹੈ ਜਿਸ ਨਾਲ ਅਸੀਂ ਇਨਸਾਨ ਕਹਾਉਣ ਦੇ ਕਾਬਿਲ ਬਣਦੇ ਹਾਂ। ਸਬਰ ਕਰਕੇ ਇਨਸਾਨ ਥੱਕ ਜ਼ਰੂਰ ਜਾਂਦਾ ਹੈ, ਪਰ ਜਦੋਂ ਪਰਮਾਤਮਾ ਸਬਰ ਦਾ ਫਲ ਦਿੰਦਾ ਹੈ ਤਾਂ ਥਕਾਵਟ ਨਾਲੋਂ ਕਿਤੇ ਜ਼ਿਆਦਾ ਸਕੂਨ ਮਿਲਦਾ ਹੈ। ਦੁਨੀਆ 'ਤੇ ਕੀਤਾ ਭਰੋਸਾ ਤਾਂ ਟੁੱਟ ਸਕਦਾ ਹੈ, ਪਰ ਵਾਹਿਗੁਰੂ 'ਤੇ ਕੀਤਾ ਭਰੋਸਾ ਕਦੇ ਨਹੀਂ ਟੁੱਟ ਸਕਦਾ। ਚਿਹਰੇ ਦੀ ਚੁੱਪ ਤੇ ਦਿਲ ਦਾ ਦੁੱਖ ਹਰ ਕੋਈ ਨਹੀਂ ਸਮਝ ਸਕਦਾ। ਮਾੜਾ ਸਮਾਂ ਵੀ ਲੰਘ ਜਾਂਦਾ, ਕਿਉਂਕਿ ਰੱਬ ਨੇ ਸਿਰਫ ਸਾਡਾ ਸਬਰ ਹੀ ਪਰਖਣਾ ਹੁੰਦਾ ਹੈ। ਭੋਲਾ ਭਾਲਾ ਬੰਦਾ ਹੀ ਜ਼ਿੰਦਗੀ ਦਾ ਅਸਲ ਆਨੰਦ ਲੈ ਸਕਦਾ। ਬਹੁਤਾ ਸਿਆਣਾ ਤਾਂ ਫਾਇਦੇ ਨੁਕਸਾਨ 'ਚ ਹੀ ਉਲਝਿਆ ਰਹਿੰਦਾ ਹੈ। ਸੱਚੇ ਬੰਦੇ ਦੀ ਕਮਜ਼ੋਰੀ ਉਸਦੇ ਜਜ਼ਬਾਤ ਹੁੰਦੇ ਨੇ, ਜਿਸ ਦਾ ਫਾਇਦਾ ਲੋਕੀ ਰੱਜ ਕੇ ਉਠਾਉਂਦੇ ਨੇ। ਬੇਸ਼ੱਕ ਸੱਚ ਬੋਲ ਕੇ ਕਿਸੇ ਦਾ ਦਿਲ ਤੋੜ ਦਿਓ, ਪਰ ਝੂਠ ਬੋਲ ਕੇ ਕਿਸੇ ਦਾ ਭਰੋਸਾ ਨਾ ਤੋੜੋ। ਆਪਣੇ ਉਹ ਪੁਰਾਣੇ ਦਿਨ ਕਦੇ ਨਾ ਭੁੱਲੋ ਜਦੋਂ ਤੁਸੀਂ ਉਹਨਾਂ ਚੀਜ਼ਾਂ ਲਈ ਅਰਦਾਸ ਕਰਦੇ ਹੁੰਦੇ ਸੀ ਜੋ ਅੱਜ ਤੁਹਾਡੇ ਕੋਲ ਨੇ। ਕਦੇ ਵੀ ਆਪਣੀ ਕਿਸਮਤ ਨੂੰ ਬੁਰਾ ਨਾ ਕਹੋ। ਹਮੇਸ਼ਾ ਕਹਿੰਦੇ ਰਹੋ ਕਿ ਵਾਹਿਗੁਰੂ ਦੀ ਕਿਰਪਾ ਹੈ। ਦੇਖਿਓ, ਇੱਕ ਦਿਨ ਵਾਹਿਗੁਰੂ ਦੀ ਕਿਰਪਾ ਜ਼ਰੂਰ ਹੋਵੇਗੀ। ਜਿਨ੍ਹਾਂ ਨੇ ਤੁਹਾਨੂੰ ਦੁੱਖ ਦਿੱਤਾ ਹੈ, ਦੁੱਖ ਤਾਂ ਉਹਨਾਂ ਨੂੰ ਵੀ ਮਿਲੇਗਾ। ਜੇਕਰ ਤੁਸੀਂ ਕਿਸਮਤ ਵਾਲੇ ਹੋਏ ਤਾਂ ਰੱਬ ਤੁਹਾਨੂੰ ਇਹ ਦੇਖਣ ਦਾ ਮੌਕਾ ਵੀ ਦੇਵੇਗਾ। ਜੇ ਕਰਨੀਆਂ ਇੱਥੇ ਹੀ ਆ ਤਾਂ ਭਰਨੀਆਂ ਵੀ ਇੱਥੇ ਹੀ ਪੈਣਗੀਆਂ। ਕਿਸੇ ਨੂੰ ਦੁੱਖ ਦੇ ਕੇ ਸੁੱਖ ਦੀ ਉਮੀਦ ਨਾ ਕਰੋ। ਪਰਵਾਹ ਨਾ ਕਰੋ, ਚਾਹੇ ਸਾਰਾ ਜੱਗ ਖਿਲਾਫ ਹੋਵੇ, ਚੱਲੋ ਉਸੇ ਰਾਹ 'ਤੇ ਜੋ ਸੱਚਾ ਤੇ ਸਾਫ਼ ਹੋਵੇ।